ਮੈਨੂੰ ਦੋ ਰੋਟੀਆਂ ਉੱਥੇ ਬਿਠਾ ਕੇ ਪੁੱਤ ਏਡਾ ਕਹਿਣ ਲੱਗ ਜਾ ਪੁੱਤ ਮੈਂ।
ਚੱਲ ਤੂੰ ਚੱਲ ਨਿਕਲ ਕਰ, ਚੱਲ।
ਨਾ ਪੁੱਤ, ਮੈਂ ਨਹੀਂ ਜਾਂਦੀ।
ਖੜ ਜਾ।
ਮੈਂ ਮਸਾਂ ਘਰ ਬੰਨਿਆ ਪੁੱਤ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ ਧੀਏ।
ਚੱਲ ਨਿਕਲ। ਭਾਬੀ, ਤੂੰ ਕੀ ਕਰੀ ਨਹੀਂ? ਪਰੇ ਹੋ ਜਾ, ਮੈਂ ਦੱਸ ਫੜ ਕੇ ਤੇਰੀ ਵੀ ਬਾਰੀ। ਖੜ ਜਾ, ਤੈਨੂੰ ਦੋ ਮਾਰਨੇ ਫੜ ਫੜ।
ਫਿਰ ਭਾਬੀ ਮਾਰ ਧੀਏ, ਮੈਨੂੰ ਨਾ ਹਾਰੇ ਹੱਥ ਬਣਾ ਲਾ ਮੇਰੀ ਧੀ ਬਣ ਕੇ, ਮੈਂ ਕਿੱਥੇ ਜਾਵਾਂ ਆਹ ਉਮਰ ਆ ਜਾ ਮੇਰੀ ਧੀ ਬਣ ਕੇ।
ਚੱਲ ਚੱਲ ਭਾਬੀ, ਤੈਨੂੰ ਦੱਸਦੀ ਆ ਤੂੰ ਕਿੱਥੇ ਰਹੇਂਗੀ।
ਭਾਬੀ।
ਚੱਲ ਛਿੱਤਰ ਨਾ ਖਾਲੀ ਲੱਗੀ ਆ ਡਰਾਮੇ ਕਰਨ। ਮੇਰੀ ਗੱਲ ਸੁਣੋ ਵੀਰ ਜੀ, ਤੁਹਾਨੂੰ ਪੇਮੈਂਟ ਮੈਂ ਆਨਲਾਈਨ ਕਰਤੀ ਸੀਗੀ ਤੇ ਇਹਨੂੰ ਸਾਂਭੋ।
ਤੁਹਾਡੀ ਪੇਮੈਂਟ ਰਿਸੀਵ ਹੋ ਗਈ ਜੀ ਸਾਨੂੰ।
ਠੀਕ ਹੈ,
ਤੁਹਾਡੀਆਂ ਜਿਹੜੀਆਂ ਸਲਿੱਪਾਂ ਨੇ, ਅਸੀਂ ਤੁਹਾਨੂੰ WhatsApp 'ਤੇ ਭੇਜ ਦਾਂਗੇ ਜਾਂ ਕੱਲ੍ਹ ਨੂੰ ਆ ਕੇ ਲੈ ਲਿਓ।
ਕੋਈ ਗੱਲ ਨਹੀਂ, ਤੁਸੀਂ WhatsApp ਤੇ ਭੇਜ ਦਿਓ, ਨੋ ਪ੍ਰੋਬਲਮ।
ਤੁਹਾਡੇ ਦੋਵੇਂ ਬੈੱਡ ਰੈਡੀ ਨੇ ਜੀ।
ਦੋ ਬੈੱਡ? ਦੋ ਬੈੱਡ ਕਾਹਦੇ ਵਾਸਤੇ?
ਮੰਮਾ, ਇੱਕ ਤੇਰੇ ਵਾਸਤੇ।
ਤੂੰ ਇੱਥੇ? ਤੂੰ ਇੱਥੇ ਕਿਉਂ ਤੋਂ ਆਇਆ? ਤੈਨੂੰ ਕੌਣ ਲੈ ਕੇ ਆਇਆ ਇੱਥੇ?
ਮੈਂ ਲੈ ਕੇ ਆਇਆ ਮੈਂ। ਮਹਾ ਮਾਂ ਨੂੰ ਛੱਡਦੀ ਫਿਰਦੀ ਐ। 10-20 ਸਾਲਾਂ ਵਾਲਾ ਕੰਮ ਹੁਣੇ ਨਿਬੇੜ ਦਿੰਦਾ ਤੇਰੇ ਵਾਲਾ ਵੀ। ਹੋਰ
ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਤੂੰ ਕਿਹੋ ਜਿਹੀਆਂ ਕਰਦੀ ਐ?
ਮੇਰਾ ਪੁੱਤ ਮੈਨੂੰ ਇੱਥੇ ਥੋੜ੍ਹਾ।